ਅੱਜ ਫਿਰ ਦੋ ਵਾਰਦਾਤਾਂ ਨੇ ਬੜੀਆਂ ਸਨਸਨੀਖੇਜ। ਅੱਜ ਫਿਰ ਘਰ ਦੇ ਬੂਹੇ ਅੱਗੇ ਖੇਡਦਾ ਬੱਚਾ ਅਗਵਾ ਕਰ ਚੱਕ ਕੇ ਲੈ ਗਏ ਨੇ ਔਰ ਇਹ ਘਟਨਾ ਪੰਜਾਬ ਦੇ ਬਰਨਾਲਾ ਦੀ ਹੈ। ਕੁਝ ਦਿਨ ਪਹਿਲਾਂ ਵੀ ਖੰਨਾ ਤੋਂ ਇੱਕ ਬੱਚਾ ਘਰ ਦੇ ਵਿੱਚੋਂ ਚੱਕ ਕੇ ਲੈ ਗਏ ਸੀ, ਜਿਹਦਾ ਬਾਅਦ ਚ ਪੁਲਿਸ ਨੇ ਦਾਅਵਾ ਕੀਤਾ ਸੀ ਕਿ ਐਨਕਾਊਂਟਰ ਕਰਕੇ ਵਾਪਸ ਲਿਆਂਦਾ ਸੀ। ਤੇ ਅੱਜ ਕੀ ਹੋਇਆ? ਬਰਨਾਲਾ ਦੇ ਵਿੱਚ ਇੱਕ ਬੱਚਾ ਜਿਹੜਾ ਘਰ ਦੇ ਬੂਹੇ ਅੱਗੇ ਖੇਡ ਰਿਹਾ ਸੀ, ਤਾਂ ਆਪਣੀ ਛੋਟੀ ਭੈਣ ਦੇ ਨਾਲ ਉਹ 2 ਸਾਲ ਦਾ ਬੱਚਾ ਖੇਡ ਰਿਹਾ ਸੀ ਤੇ ਭੈਣ ਕੁਝ ਟਾਈਮ ਬਾਅਦ ਭੱਜੀ ਭੱਜੀ ਮਾਂ-ਪਿਓ ਕੋਲ ਆਉਂਦੀ ਹੈ, ਆ ਕੇ ਦੱਸਦੀ ਹੈ ਕਿ ਵੀਰੇ ਨੂੰ ਦੋ ਬੰਦੇ ਆਏ ਸੀ ਮੋਟਰਸਾਈਕਲ ਤੇ, ਚੱਕ ਕੇ ਲੈ ਗਏ। ਜਦੋਂ ਉਹਦੇ ਮਾਂ-ਪਿਓ ਆਉਂਦੇ ਨੇ, ਉਦੋਂ ਉਹ ਦੂਰ ਜਾ ਚੁੱਕੇ ਸੀ। ਉਹ ਤੁਰੰਤ ਪੁਲਿਸ ਨੂੰ ਸੂਚਨਾ ਦਿੰਦੇ ਨੇ। ਪੁਲਿਸ ਨੇ ਫਿਰ ਜਿੰਨੇ ਉਹ ਰਸਤਿਆਂ ਤੇ, ਸੜਕਾਂ ਤੇ ਲੋਕਾਂ ਦੇ ਕੈਮਰੇ ਲੱਗੇ ਸੀ, ਉਹ ਖੰਗਾਲਣੇ ਸ਼ੁਰੂ ਕਰ ਦਿੱਤੇ ਨੇ ਔਰ ਪੁਲਿਸ ਨੇ ਉਹ ਬਿਲਕੁਲ ਸਾਫ਼ ਸਪਸ਼ਟ ਕਲੀਅਰ ਵੀਡੀਓ ਬਰਾਮਦ ਕਰ ਲਈ ਹੈ, ਜਿਹਦੇ ਵਿੱਚ ਉਹ ਦੋ ਮੋਟਰਸਾਈਕਲ ਤੇ ਸਵਾਰ ਸ਼ਰੇਆਮ ਦਿਨ ਦੀ ਵੀ ਦਿਨ ਦਿਹਾੜੇ ਨੰਗੇ ਮੂੰਹ ਬੱਚਾ ਚੁੱਕ ਕੇ ਲੈ ਕੇ ਜਾ ਰਹੇ ਨੇ। ਉਹਨਾਂ ਨੇ ਮੂੰਹ ਵੀ ਨਹੀਂ ਢਕੇ ਹੋਏ ਔਰ ਉਸ ਤੋਂ ਬਾਅਦ ਪੁਲਿਸ ਨੇ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪਿਛਲੇ ਦਿਨੀਂ ਵੀ ਪੁਲਿਸ ਨੇ ਇਹ ਦਾਅਵਾ ਕੀਤਾ ਸੀ ਕਿ ਸਾਡੀ ਮੁਸਤੈਦੀ ਦੇ ਨਾਲ ਬੱਚਾ ਜਿਹੜਾ ਉਹ ਬਰਾਮਦ ਕਰਕੇ ਵਾਪਸ ਦਵਾਇਆ ਗਿਆ। ਅੱਜ ਫੇਰ ਪੁਲਿਸ ਤਾਂ ਕਹਿ ਰਹੀ ਹੈ ਕਿ ਅਸੀਂ ਦਵਾ ਦਾਂਗੇ ਵਾਪਸ, ਪਰ ਤੁਸੀਂ ਦੇਖੋ ਹਾਲਾਤ ਕਿੱਦਾਂ ਦੇ ਹੋ ਗਏ ਨੇ। ਕੀ ਹੁਣ ਸਾਡੇ ਬੱਚੇ ਸਾਡੇ ਘਰਾਂ ਦੇ ਵਿਹੜਿਆਂ ਤੇ ਘਰ ਦੇ ਬਾਰ ਦੇ ਅੱਗੇ, ਬੂਹਿਆਂ ਦੇ ਅੱਗੇ ਵੀ ਸੁਰੱਖਿਅਤ ਨਹੀਂ ਗੇ? ਬੂਹੇ ਦੇ ਅੱਗੋਂ ਚੱਕ ਕੇ ਲੈ ਗਏ ਅਗਲੇ। ਹੁਣ ਇਹ ਬੱਚਾ ਗਰੀਬ ਜਿਹੇ ਪਰਿਵਾਰ ਦਾ ਹੈ। ਹੁਣ ਕਈਆਂ ਨੂੰ ਇਹ ਲੱਗਣਾ ਹੈ ਵੀ ਸ਼ਾਇਦ ਗਰੀਬ ਪਰਿਵਾਰ ਦਾ ਤਾਂ ਫਿਰ ਕਿੱਡੀ ਕੁ ਗੱਲ ਹੈ। ਦੋਸਤੋ, ਇਹ ਬਹੁਤ ਗਲਤ ਸੋਚ ਹੈ। ਗਰੀਬ ਪਰਿਵਾਰ ਦਾ ਹੋਵੇ ਜਾਂ ਅਮੀਰ, ਬੱਚਾ ਬੱਚਾ ਹੈ, ਸਾਰਿਆਂ ਦੇ ਜੀ ਇੱਕੋ ਜਿੰਨੇ ਪਿਆਰੇ ਹੁੰਦੇ ਨੇ। ਤੇ ਜੇ ਕਿਸੇ ਨੂੰ ਵੀ ਇਸ ਤਰ੍ਹਾਂ ਕੋਈ ਸ਼ੱਕੀ ਬੰਦੇ ਤੁਹਾਡੀ ਨਜ਼ਰ 'ਚ ਪੈਣ, ਤਾਂ ਤੁਰੰਤ ਪੁਲਿਸ ਨੂੰ ਉਹਦੀ ਸੂਚਨਾ ਦੇਣੀ ਚਾਹੀਦੀ ਹੈ ਜਾਂ ਜਿੱਥੇ ਵੀ ਸੋਸ਼ਲ ਮੀਡੀਆ ਤੇ ਉਹਦੀ ਫੋਟੋ ਜਾਂ ਕੁਝ ਪਾਉਣਾ ਚਾਹੀਦਾ ਹੈ। ਦੋ ਵਿਅਕਤੀ ਨੇ, ਆ ਜਿਹੜੀ ਫੋਟੋ ਸਾਈਡ ਤੇ ਲੱਗੀ ਹੈ ਮੋਟਰਸਾਈਕਲ ਤੇ ਲੈ ਕੇ ਜਾਂਦਿਆਂ ਦੀ, ਇਹ ਉਹ ਤਸਵੀਰ ਹੈ ਜਿਹਦੇ ਵਿੱਚ ਇਹ ਦਿਖ ਰਹੇ ਨੇ ਬੰਦੇ। ਤਾਂ ਇਹਦਾ ਥੋੜਾ ਜਿਹਾ ਧਿਆਨ ਰੱਖੀਏ। ਪਰ ਸਰਕਾਰ ਤੇ ਪੁਲਿਸ ਨੂੰ ਵੀ ਸਵਾਲ ਬਣਦਾ ਹੈ ਕਿ ਦਾਅਵੇ ਵੱਡੇ ਨੇ ਕਿ ਅਸੀਂ ਪੰਜਾਬ ਚੋਂ ਨਸ਼ਾ ਖਤਮ ਕਰ ਰਹੇ ਹਾਂ, ਗੈਂਗਸਟਰ ਖਤਮ ਕਰ ਰਹੇ ਹਾਂ, ਲੁੱਟ ਖੋਹ ਖਤਮ ਕਰ ਰਹੇ ਹਾਂ, ਤੇ ਸ਼ਰੇਆਮ ਘਰ ਦੇ ਬੂਹਿਆਂ ਦੇ ਵਿੱਚੋਂ, ਘਰ ਦੇ ਵਿਹੜਿਆਂ ਦੇ ਵਿੱਚੋਂ ਬੱਚੇ ਚੱਕੇ ਜਾ ਰਹੇ ਨੇ। ਕਿਉਂ ਅਪਰਾਧੀਆਂ ਨੂੰ ਪੁਲਿਸ ਦਾ ਡਰ, ਪੁਲਿਸ ਦਾ ਖੌਫ ਨਹੀਂ ਹੈ? ਕੀ ਪੰਜਾਬ 'ਚ ਕਾਨੂੰਨ ਵਿਵਸਥਾ ਦਾ ਹਾਲ ਇਹ ਆ ਜੋ ਨਜ਼ਰ ਆ ਰਿਹਾ ਹੈ? ਅੱਜ ਹੀ ਦੋ ਹੋਰ ਘਟਨਾਵਾਂ ਇਸ ਤਰ੍ਹਾਂ ਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਅੱਜ ਦੀਆਂ ਤਾਜ਼ੀਆਂ ਆਈਆਂ, ਜਿੱਥੇ ਗਲੀ 'ਚ ਜਾਂਦੀਆਂ ਦੋ ਅਲੱਗ-ਅਲੱਗ ਥਾਵਾਂ ਦੇ ਔਰਤਾਂ ਦੇ ਹੱਥ 'ਚੋਂ ਮੋਬਾਈਲ ਖੋਹ ਕੇ ਤੇ ਤਿੱਤਰ ਹੋ ਗਏ ਅਗਲੇ ਮੋਟਰਸਾਈਕਲ ਤੇ। ਹੁਣ ਇਹਨਾਂ ਘਟਨਾਵਾਂ ਲਈ ਜ਼ਿੰਮੇਵਾਰ ਕੌਣ ਹੈ? ਜ਼ਿੰਮੇਵਾਰ ਇਹਨਾਂ ਘਟਨਾਵਾਂ ਦੇ ਲਈ ਲਾਜ਼ਮੀ ਤੌਰ ਤੇ ਸਿਆਸਤਾਂ ਨੇ, ਜਿਨ੍ਹਾਂ ਨੇ ਲੰਬੇ ਟਾਈਮ ਤੋਂ ਪੰਜਾਬ 'ਚ ਰਾਜ ਕੀਤਾ। ਉਹਨਾਂ ਸਿਆਸਤਾਂ ਦੀ ਕੁੱਖ 'ਚੋਂ ਨਸ਼ੇ ਪੈਦਾ ਹੋਏ ਨੇ, ਬੇਰੁਜ਼ਗਾਰੀ ਪੈਦਾ ਹੋਈ ਹੈ, ਮਾੜੇ ਹਾਲਾਤ ਪੈਦਾ ਹੋਏ ਨੇ, ਜਿਹਦੇ 'ਚੋਂ ਸਾਡੀ ਜਵਾਨੀ ਤੇ ਸਾਡਾ ਸਮਾਜ ਇੱਧਰ ਨੂੰ ਤੁਰਿਆ, ਤੁਰਿਆ ਨਹੀਂ, ਤੋਰਿਆ ਗਿਆ ਗੰਦੀਆਂ ਸਿਆਸਤਾਂ ਵੱਲੋਂ। ਹੁਣ ਤੁਸੀਂ ਇਹਦੇ ਬਾਰੇ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ, ਤੁਹਾਨੂੰ ਕੀ ਲੱਗਦਾ? ਦੂਜੀ ਵੱਡੀ ਘਟਨਾ, ਇੱਕ ਬੰਦੇ ਨੇ ਗੁੱਸੇ 'ਚ ਆ ਕੇ, ਕ੍ਰੋਧ 'ਚ ਆ ਕੇ ਆਪਣੀ ਹੀ ਪਤਨੀ ਮਾਰ ਦਿੱਤੀ ਹੈ। ਪਤਨੀ ਦੇ ਸਿਰ 'ਚ ਹਥੌੜੇ ਮਾਰ-ਮਾਰ ਕੇ ਉਹਨੂੰ ਮਾਰ ਦਿੱਤਾ ਹੈ ਤੇ ਫਿਰ ਉਸ ਤੋਂ ਬਾਅਦ ਆਪ ਹੀ ਥਾਣੇ ਚਲਾ ਗਿਆ ਤੇ ਥਾਣੇ ਜਾ ਕੇ ਕਹਿੰਦਾ ਵੀ ਮੈਂ ਤਾਂ ਮਾਰ ਆਇਆ ਤੇ ਮੈਨੂੰ ਫੜ ਲਓ, ਮੈਨੂੰ ਗ੍ਰਿਫਤਾਰ ਕਰ ਲਓ। ਹੁਣ ਇਹ ਘਟਨਾ ਯੂਪੀ ਦੇ ਨੋਇਡਾ ਤੋਂ ਹੈ, ਜਿਹੜਾ ਦਿੱਲੀ ਦੇ ਨਾਲ ਹੀ ਹੈ ਨੋਇਡਾ, ਉੱਥੋਂ ਦੀ। ਉਹ ਕਹਿੰਦਾ ਕਿ ਮੈਨੂੰ ਇਹ ਤੇ ਸ਼ੱਕ ਸੀ, ਇਹ ਗਲਤ ਹੈ, ਇਹ ਹੈ, ਉਹ ਹੈ, ਪਰ ਕੀ ਕਿਸੇ ਨੂੰ ਐਦਾਂ ਮਾਰਨ ਦਾ ਅਧਿਕਾਰ ਹੈ? ਰੋਜ਼ ਸਾਡੇ ਸਮਾਜ ਦੇ ਵਿੱਚ ਐਦਾਂ ਦੀਆਂ ਘਟਨਾਵਾਂ ਹੋ ਰਹੀਆਂ ਨੇ। ਕਿੰਨੀਆਂ ਸਾਰੀਆਂ ਇਹ ਘਟਨਾਵਾਂ ਪਿਛਲੇ 10 ਦਿਨਾਂ ਚ ਆਈਆਂ, ਜਿੱਥੇ ਪਤਨੀਆਂ ਨੇ ਆਪਣੇ ਪਤੀ ਨੂੰ ਮਾਰਤਾ ਪ੍ਰੇਮੀ ਨਾਲ ਰਲ ਕੇ। ਕਿੰਨੀਆਂ ਇਹ ਆ ਗਈਆਂ ਜਿੱਥੇ ਪਤੀਆਂ ਨੇ ਪਤੀ ਨੂੰ ਮਾਰਤਾ। ਹੁਣ ਤੁਸੀਂ ਦੱਸੋ, ਸਾਡਾ ਸਮਾਜ ਜਾ ਕਿੱਧਰ ਨੂੰ ਰਿਹਾ ਤੇ ਇਹ ਹੋ ਕੀ ਰਿਹਾ? ਹੁਣ ਇਹ ਤੁਸੀਂ ਇਹਦੇ ਬਾਰੇ ਜ਼ਰੂਰ ਸੋਚਿਓ। ਬਹੁਤ ਮਿਹਰਬਾਨੀ, ਸ਼ੁਕਰੀਆ।